ਨੱਚ ਨੱਚ ਕਰ ਦੋ ਮਾਸੀ, ਮਾਸੀ ਜੀ ਕਿਹੜੇ? ਮਾਸੀ ਜੀ, ਮਾਸੀ ਜੀ ਕਿੱਥੇ ਆ ਜੀ? ਮਾਸੀ ਨੂੰ ਬੁਲਾਓ, ਮਾਸੀ ਨੂੰ। ਅੱਛਾ, ਇੱਧਰ ਇੱਕ ਹੋਰ ਮਾਸੀ ਹੈ ਜੀ, ਇੱਧਰ ਵੀ। ਦੋਨੇ ਮਾਸੀਆਂ ਇਕੱਠੀਆਂ ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ। ਦੇਖਦੇ ਹਾਂ ਅੱਜ ਕੌਣ ਵੱਧ ਗਿੱਧਾ ਪਾਉਂਦਾ। ਆ ਜਾਓ ਜੀ, ਆ ਜਾਓ। ਕਿ ਇੱਧਰ ਆਲਾ ਉੱਧਰ ਆਲਾ, ਵਿੱਚ ਆਲੇ ਦੇ ਗੁੱਛੀ ਆ। ਇੱਧਰ ਆਲਾ ਉੱਧਰ ਆਲਾ, ਵਿੱਚ ਆਲੇ ਦੇ ਗੁੱਛੀ ਆ। ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਦੀ ਮਾਸੀ ਲਾਡਲੀ ਪਕੌੜੇ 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 ਪਿੱਛੇ ਰੁੱਸੀ। ਹਾਂਜੀ ਮਾਸੀ ਜੀ, ਇੱਧਰ ਆ ਜਾਓ ਜੀ, ਇੱਧਰ ਆ ਜਾਓ। ਐਡਾ ਬੜਾ ਪਰਸ ਪਾਇਆ ਹੋਇਆ ਤੁਸੀਂ, ਖਾਲੀ ਵੀ ਕਰੋ ਮਾੜਾ ਜਿਹਾ, ਹਵਾ ਲਵਾਓ ਇਹਨੂੰ, ਹਵਾ ਲਵਾਓ। ਆ ਹਾ ਪਾਵੇ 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 ਨੀ ਪਾਵੇ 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 ਨੀ ਪਾਵੇ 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 ਆ ਮੁੰਡੇ ਦੀ ਮਾਸੀ ਜੀ, ਮਾਸੀ ਜੀ, ਖਾਲੀ ਪਾਸਾ ਲਾਵੇ ਦੀ ਮਾਸੀ ਜੀ, ਮਾਸੀ ਜੀ, ਖਾਲੀ ਪਾਸਾ ਲਾਵੇ ਦੀ ਮਾਸੀ ਜੀ। ਮਾਸੜ ਕਿੱਥੇ ਜੀ? ਮਾਸੜ ਜੀ ਕਿੱਧਰ ਹੈ ਜੀ? ਮਾਸੀ ਜੀ, ਮਾਸੜ ਆਇਆ। ਓਹੋ, ਮਾਸੜ ਦਾ ਛੱਡਿਆ ਜਾਂਦਾ ਮਾਸੜ। ਦੂਈ ਮਾਸੀ, ਅ, ਮਾਸੀ ਜੀ, ਤੁਹਾਡਾ ਕਿੱਧਰ ਹੈ ਹਸਬੰਡ? ਮਾਸੜ ਜੀ ਕਿੱਧਰ? ਮਾਸੜ ਜੀ। ਹਾਂਜੀ ਹਾਂਜੀ, ਆ ਜਾਓ ਜੀ ਨੇੜੇ ਨੇੜੇ, ਜੋੜੀਆਂ ਦੂਰ ਦੂਰ ਭੱਜੀ ਜਾਂਦੀਆਂ। ਆ ਮਾਸੀ ਤਾਂ ਸਾਡੀ ਆਪਣੀ ਤੇ ਮਾਸੜ ਕਿਸੇ ਦਾ ਹੋਰ। ਕਿਆ ਗੱਲ ਹੈ ਮਾਸੀ ਜੀ, ਲੜੇ ਹੋਏ ਹੋ ਤੁਸੀਂ? ਬਹੁਤ ਦੂਰ ਦੂਰ ਖੜੇ ਹੋ। ਅੱਛਾ, ਲੜੇ ਹੋਏ ਨਹੀਂ ਹੈਗੇ, ਫਿਰ ਠੀਕ ਹੈ। ਆ ਮਾਸੀ ਤਾਂ ਸਾਡੀ ਆਪਣੀ ਤੇ ਮਾਸੜ ਕਿਸੇ ਦਾ ਹੋਰ। ਆ ਮਾਸੀ ਤਾਂ ਅਸੀਂ ਰੱਖ ਲਈ, ਸਾਡੇ ਮਾਸੜ ਨੂੰ ਹੈਗੇ ਚੋਰ। ਆ ਸਾਡੀ ਮਾਸੀ ਨੱਚਦੀ ਅੱਡੀਆਂ ਦੇ ਜ਼ੋਰ, ਨੱਚਦੀ ਅੱਡੀਆਂ ਦੇ ਜ਼ੋਰ, ਅੱਡੀਆਂ ਦੇ ਜ਼ੋਰ, ਨੱਚਦੀ ਅੱਡੀਆਂ ਦੇ ਜ਼ੋਰ, ਨੱਚਦੀ ਅੱਡੀਆਂ ਦੇ ਜ਼ੋਰ, ਨੱਚਦੀ ਅੱਡੀਆਂ ਦੇ ਜ਼ੋਰ, ਨੱਚਦੀ ਅੱਡੀਆਂ ਦੇ ਜ਼ੋਰ। ਆ ਮਾਸੀ ਮਾਸੜ ਗੱਲਾਂ ਕਰਦੇ ਕਰਦੇ ਪਿੰਡ ਦੇ ਲੋਕ। ਆ ਮਾਸੜ ਮਾਸੀ ਨੂੰ ਲਵ you love you ਬੋਲੇ, ਮਾਸੜ ਮਾਸੀ ਨੂੰ ਬੋਲੇ, ਮਾਸੜ ਮਾਸੀ ਨੂੰ ਲਵ you love you ਬੋਲੇ, ਮਾਸੜ ਮਾਸੀ ਨੂੰ ਲਵ you ਬੋਲੇ, ਮਾਸੜ ਮਾਸੀ ਨੂੰ। ਛੱਡ ਕੇ ਸ਼ਾਵਾ ਲੱਗੇ ਮੇਰੀ ਜਿੰਦ ਕਰਦੀ ਪੰਦਰ ਚਿੱਟਿਆਂ ਦੰਦਾਂ ਦਾ ਹਾਸਾ ਨੀ ਲੈ ਗਿਆ ਮੇਰੀ, ਤੇਰੇ ਚਿੱਟੇ ਦੰਦਾਂ ਦਾ ਹਾਸਾ ਨੀ ਲੈ ਗਿਆ ਮੇਰੀ ਜਿੰਦ ਕੱਢ ਕੇ। ਆਂਟੀ ਜੀ ਤੁਹਾਡੇ ਤੋਂ ਬੋਲੀ ਆ। ਆ ਸੋਨੇ ਦੀ ਤੇਰੀ ਚਾਟੀ ਨਖਰੋ, ਸੋਨੇ ਦੀ ਤੇਰੀ ਚਾਟੀ ਨਖਰੋ, ਆ ਸੋਨੇ ਦੀ ਤੇਰੀ ਚਾਟੀ ਨਖਰੋ, ਚਾਂਦੀ ਦੀ ਮਧਾਣੀ ਨੂੰ ਕਰਿਆ ਜੋਗੀ, ਆ ਪੀਲੀ ਵਾਰ ਕੇ ਪਾਣੀ ਨੂੰ ਕਰਿਆ ਜੋਗੀ, ਆ ਜੋਗੀ, ਪੀਲੀ ਵਾਰ ਕੇ ਪਾਣੀ ਨੂੰ ਕਰਿਆ ਜੋਗੀ, ਜੋਗੀ, ਪੀਲੀ ਵਾਰ ਕੇ ਪਾਣੀ ਨੂੰ ਕਰਿਆ ਜੋਗੀ, ਆ ਜੋਗੀ, ਪੀਲੀ ਵਾਰ ਕੇ ਪਾਣੀ ਨੂੰ ਕਰਿਆ ਜੋਗੀ। ਆ ਹਰਿਆ ਹਰਿਆ ਘਾਹ ਮੁੰਡੇ ਦੀ ਮੰਮੀ ਨੂੰ ਹੱਥ ਡੈਡੀ ਨੂੰ ਚੜਿਆ, ਡੈਡੀ ਨੂੰ ਚੜਿਆ, ਅੱਜ ਦਿਨ ਸ਼ਗਨਾਂ ਦਾ ਮਸਾਲਿਆ ਮੇਰੀ ਮਾਏ ਨੀ, ਅੱਜ ਦਿਨ ਸ਼ਗਨਾਂ ਦਾ। ਆ ਬੋਲ ਬੋਲ ਭੈਣੇ, ਆਜੋ ਤੁਸੀਂ ਵੀ। ਸਾਰੀਆਂ ਭੈਣਾਂ ਨੂੰ ਬੇਨਤੀ, ਜਿੰਨੀਆਂ ਵੀ ਭੈਣਾਂ ਆਈਆਂ ਹੋਈਆਂ, ਆਜੋ ਭੈਣੇ, ਤੁਸੀਂ ਵੀ ਨੱਚ ਲਓ ਇੱਕ ਵਾਰੀ, ਗੇੜਾ ਦੇ ਦਿਓ। ਆਜੋ ਆਜੋ, ਭੈਣਾਂ ਨੂੰ ਬੇਨਤੀ ਆ, ਆਜੋ ਭੈਣੇ ਤੁਸੀਂ ਵੀ। ਹਾਂਜੀ ਹਾਂਜੀ, ਸਾਰੀਆਂ ਭੈਣਾਂ ਅੱਗੇ ਆਜੋ ਜੀ, ਆਜੋ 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 ਆਜੋ।
ਭੂਆ ਜੀ ਕਿੱਧਰ ਆ? ਭੂਆ ਜੀ ਵੀ ਅੱਗੇ ਆ ਜਾਓ ਜੀ।
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ। ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗ ਖਿੜੀਆਂ, ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗ ਖਿੜੀਆਂ, ਭੈਣਾਂ ਮਿਲੀਆਂ ਫੁੱਲਾਂ ਵਾਂਗ ਖਿੜੀਆਂ, ਭੈਣਾਂ ਮਿਲੀਆਂ ਫੁੱਲਾਂ ਵਾਂਗ ਖਿੜੀਆਂ। ਕਿਹੜੀਆਂ ਕਿਹੜੀਆਂ ਭੈਣਾਂ ਨੂੰ ਚਾਅ ਵੀਰੇ ਦੇ ਵਿਆਹ ਦਾ? ਹੂਟਿੰਗ ਮਾਰ ਕੇ ਦੱਸ ਦਿਓ ਇੱਕ ਵਾਰੀ। ਕਿਆ ਬਾਤ ਹੈ! ਇੱਕ ਲਾਈਨ ਹੁਣ ਮੈਂ ਬੋਲੂੰਗਾ, ਇੱਕ ਲਾਈਨ ਤੁਸੀਂ ਬੋਲਣੀ, ਠੀਕ ਹੈ? ਮੈਂ ਕਹੂੰਗਾ ਸਾਡੇ ਵੀਰੇ ਦਾ ਵਿਆਹ, ਤੁਸੀਂ ਕਹਿਣਾ ਸਾਨੂੰ ਗੋਡੇ ਗੋਡੇ ਚਾਅ, ਠੀਕ ਹੈ? ਆ ਸਾਡੇ ਵੀਰੇ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ।
ਭੈਣੇ ਤੁਸੀਂ ਨਾਲ ਹੋ ਜਾਓ ਉੱਧਰ। ਕਿਆ ਗੱਲ ਲੜੇ ਹੋ?
ਇਹ ਚਾਅ ਤਾਂ ਪਿੰਡ ਦੇ ਬਾਹਰ ਵੀ ਨਹੀਂ ਗਿਆ।
ਹਾਂ, ਬਾਹਰ ਸੁਣਨਾ ਚਾਹੀਦਾ ਰੋਪੜ ਤੱਕ। ਆ ਸਾਡੇ ਵੀਰੇ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ।
ਆ ਸਾਡੇ ਵੀਰੇ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ।
ਅਸੀਂ ਤਾਂ ਸਾਰੀ ਜਾਵਾਂਗੇ ਚੰਨ ਵਰਗੀ ਭਰਜਾਈ ਨਾਲ ਵੇ, ਚੰਨ ਵਰਗੀ ਭਰਜਾਈ ਨਾਲ ਵਿਆਹ ਕੇ ਲਿਆਵਾਂਗੇ, ਚੰਨ ਵਰਗੀ ਭਰਜਾਈ ਨਾਲ ਵਿਆਹ ਕੇ ਲਿਆਵਾਂਗੇ, ਚੰਨ ਵਰਗੀ ਭਰਜਾਈ ਨਾਲ ਵਿਆਹ ਕੇ ਲਿਆਵਾਂਗੇ। ਮੇਰੇ ਵੀਰੇ ਦਾ ਵਿਆਹ ਪੂਰੇ ਕਰੂ ਸਾਰੇ ਚਾਅ, ਮੇਰੇ ਵੀਰੇ ਦਾ ਵਿਆਹ ਪੂਰੇ ਕਰੂ ਸਾਰੇ ਚਾਅ, ਮੇਰੇ ਵੀਰੇ ਦਾ ਵਿਆਹ ਪੂਰੇ ਕਰੂ ਸਾਰੇ ਚਾਅ, ਮੇਰੇ ਵੀਰੇ ਦਾ ਵਾਲਾ ਦਿਨ ਆ ਗਿਆ, ਅੱਜ ਤਾਂ ਵੀਰੇ ਦੇ ਵਿਆਹ ਦੇ ਵਿੱਚ ਪਾਵਾਂ ਭਾਗਾਂ ਵਾਲਾ ਦਿਨ ਆ ਗਿਆ। ਵੀਰੇ ਦੇ ਵਿਆਹ ਦੇ ਵਿੱਚ ਪਾਵਾਂ ਨੀ ਭਾਗਾਂ ਵਾਲਾ ਦਿਨ ਆ ਗਿਆ। ਵੀਰੇ ਦੇ ਵਿਆਹ ਦੇ ਵਿੱਚ ਪਾਵਾਂ ਨੀ ਭਾਗਾਂ ਵਾਲਾ ਦਿਨ ਆ ਗਿਆ। ਵੀਰੇ ਦੇ ਵਿਆਹ ਦੇ ਵਿੱਚ ਪਾਵਾਂ ਨੀ ਭਾਗਾਂ ਵਾਲਾ ਦਿਨ ਆ ਗਿਆ। ਨੱਚਦੀ।